ਕੇਂਦਰ ਸਰਕਾਰ ਵੱਲੋਂ ਅੱਜ ਅੰਤਰਿਮ ਬਜਟ ਦੋ ਹਜ਼ਾਰ ਚੌਵੀ ਪੱਚੀ ਵਿੱਚ ਵਿੱਤ ਮੰਤਰੀ ਵੱਲੋਂ ਪੇਸ਼ ਕਰ ਦਿੱਤਾ ਗਿਆ। ਇਸ ਬਜਟ ਵਿੱਚ ਹਾਲਾਂਕਿ ਕੋਈ ਨਵਾਂ ਐਲਾਨ ਤਾਂ ਨਹੀਂ ਕੀਤਾ ਗਿਆ, ਪਰ ਮੈਡੀਕਲ ਖੇਤਰ ਵਿੱਚ ਨਵੇਂ ਮੈਡੀਕਲ ਕਾਲਜ ਜੋੜਨ ਦਾ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਕਰੋੜ ਘਰਾਂ ਨੂੰ ਸੋਲਰ ਪੈਨਲ ਨਾਲ ਜੋੜਨ ਲਈ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਇਲਾਵਾ ਬਜਟ ਵਿੱਚ ਸਿੱਖਿਆ ਲੋਨ ਅਤੇ ਮੁਦਰਾ ਲੋਨ ਵੀ ਬਾਈ ਲੱਖ ਕਰੋੜ ਰੁਪਏ ਹੈ ਜਿਹੜੇ ਵੰਡੇ ਗਏ ਨੇ। ਰੂਰਲ ਹਾਊਸ ਤਿੰਨ ਕਰੋੜ ਬਣਾਉਣ ਦਾ ਦਾਅਵਾ ਕੀਤਾ ਗਿਆ। ਇਸ ਤੋਂ ਇਲਾਵਾ ਬਜਟ ਵਿੱਚ ਇਨਫਰਾਸਟ੍ਰਕਚਰ ਬਿਹਤਰ ਬਣਾਉਣ ਸੰਬੰਧੀ ਵੀ ਜ਼ੋਰ ਦਿੱਤਾ ਗਿਆ। ਪੰਜ ਸੌ ਸਤਾਰਾਂ ਨਵੇਂ ਏਅਰ ਰੂਟ ਦੇਣ ਦੀ ਗੱਲ ਵੀ ਆਖੀ ਗਈ ਹੈ। Ludhiana ਦੇ ਕਾਰੋਬਾਰੀਆਂ ਨੇ ਕਿਹਾ ਕਿ ਵਪਾਰ ਨੂੰ ਪ੍ਰਫੁੱਲਿਤ ਕਰਨ ਦੇ ਲਈ ਇਹ ਬੇਹੱਦ ਜ਼ਰੂਰੀ ਹੈ ਕਿ ਕਨੈਕਟੀਵਿਟੀ ਵੱਧ ਤੋਂ ਵੱਧ ਕੀਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸੂਬੇ ਨੂੰ ਸੈਰ ਸਪਾਟੇ ਲਈ ਵੀ ਉਤਸ਼ਾਹਿਤ ਕਰਨ ਲਈ ਬਿਨਾਂ ਵਿਆਜ ਲੋਨ ਦੇਣ ਦਾ ਵੀ ਐਲਾਨ ਕੀਤਾ ਗਿਆ, ਜਿਸ ਨਾਲ ਪੰਜਾਬ ਦੇ ਵਿੱਚ ਵੀ ਸੈਰ ਸਪਾਟੇ ਦੇ ਅੰਦਰ ਵਾਧਾ ਹੋਵੇਗਾ। ਇਹ ਸਾਰੇ ਸੂਬਿਆਂ ਲਈ ਫਾਇਦੇਮੰਦ ਹੋਵੇਗਾ। ਇਸ ਦੌਰਾਨ ਕਾਰੋਬਾਰੀਆਂ ਨੇ ਕਿਹਾ, ਸਾਨੂੰ ਪਹਿਲਾਂ ਹੀ ਬਜਟ ਤੋਂ ਕੋਈ ਵੱਡੀਆਂ ਉਮੀਦਾਂ ਨਹੀਂ ਸਨ, ਕਿਉਂਕਿ ਇਹ ਅੰਤਰਿਮ ਬਜਟ ਸੀ। ਇਸ ਕਰਕੇ ਸਰਕਾਰ ਨੇ ਜ਼ਿਆਦਾਤਰ ਹੀ ਆਪਣੇ ਪਿਛਲੇ ਦਸ ਸਾਲ ਦੇ ਕਾਰਜਕਾਲ ਦੌਰਾਨ ਆਪਣੀਆਂ ਉਪਲਬਧੀਆਂ ਬਾਰੇ ਹੀ ਜ਼ਿਆਦਾ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ, ਟੈਕਸ ਸਲੈਬ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਗਿਆ, ਜੋ ਪਹਿਲਾਂ ਸੀ ਉਸੇ ਤਰ੍ਹਾਂ ਹੁਣ ਵੀ ਜਾਰੀ ਹੈ। ਸਨਅਤਕਾਰਾਂ ਨੇ ਕਿਹਾ, ਓਵਰਆਲ ਜੇਕਰ ਬਜਟ ਦੇਖਿਆ ਜਾਵੇ ਉਹ ਸਹੀ ਸੀ, ਪਰ ਕਾਰੋਬਾਰ ਦੇ ਲਹਿਜ਼ੇ ਤੋਂ ਵੇਖਿਆ ਜਾਵੇ ਉਸ ਵਿੱਚ ਬਹੁਤਾ ਕੁਝ ਨਹੀਂ ਰੱਖਿਆ ਗਿਆ, ਕਿਉਂਕਿ ਅੰਤਰਿਮ ਬਜਟ ਸੀ, ਇਸ ਕਰਕੇ ਬਹੁਤੇ ਐਲਾਨ ਨਹੀਂ ਹੋ ਸਕਦੇ ਸਨ। ਇਸ ਤੋਂ ਇਲਾਵਾ ਕਾਰੋਬਾਰੀਆਂ ਨੇ ਸਟੀਲ ਦੀਆਂ ਕੀਮਤਾਂ ਵਿੱਚ ਸਬਸਿਡੀ ਦੀ ਮੰਗ ਕੀਤੀ ਸੀ। ਇਸ ਤੋਂ ਇਲਾਵਾ ਇੰਪੋਰਟ ਡਿਊਟੀ ਵਧਾਉਣ ਦੀ ਮੰਗ ਕੀਤੀ ਸੀ, ਉਸ ਸੰਬੰਧੀ ਕੋਈ ਵੀ ਐਲਾਨ ਨਹੀਂ ਹੋਇਆ। ਇੰਨਾ ਹੀ ਨਹੀਂ, ਕਾਰੋਬਾਰੀਆਂ ਨੇ ਦੱਸਿਆ ਕਿ ਐਮਐਸਐਮਈ ਖੇਤਰ ਦੇ ਲਈ ਵੀ ਬਜਟ ਦੇ ਵਿੱਚ ਕੋਈ ਬਹੁਤੀਆਂ ਵਿਸ਼ੇਸ਼ ਤਜਵੀਜ਼ਾਂ ਨਹੀਂ ਰੱਖੀਆਂ ਗਈਆਂ, ਪਰ ਸਟਰੀਟ ਵੈਂਡਰ ਨੂੰ ਲੋਨ ਦਿੱਤਾ ਗਿਆ, ਜਿਸ ਨਾਲ ਮਾਰਕੀਟ ਵਿੱਚ ਪੈਸਾ ਆਵੇਗਾ।
ਅ, ਮੈਂ ਜੇ ਇੰਡਸਟਰੀ ਦੇ ਐਂਗਲ ਤੋਂ ਗੱਲ ਕਰਾਂ ਤਾਂ ਕੁਝ ਅਨਾਉਂਸ ਨਹੀਂ ਕੀਤਾ ਗਿਆ। ਸ਼ਾਇਦ ਇਸ ਕਰਕੇ ਨਹੀਂ ਕੀਤਾ ਗਿਆ ਕਿਉਂਕਿ ਇੰਟਰਿਮ ਬਜਟ ਹੈ ਔਰ ਇੰਟਰਿਮ ਬਜਟ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀ ਹੈਗੀ ਹੈ, ਇੱਦਾਂ ਦੀ ਅਨਾਉਂਸਮੈਂਟਸ ਨਹੀਂ ਕਰਦੀ ਹੈ ਜਿਹਦੇ ਨਾਲ ਇਹ ਲੱਗੇ ਕਿ ਇਲੈਕਸ਼ਨ ਜਿੱਤਣ ਦੇ ਹਿਸਾਬ ਨਾਲ ਕੋਈ ਅਨਾਉਂਸਮੈਂਟ ਕੀਤੀ ਗਈ ਹੈ। ਸੋ ਜ਼ਿਆਦਾ ਉਮੀਦਾਂ ਵੀ ਨਹੀਂ ਸੀ as far as industry expectations are concerned. ਹਾਂ, ਅਸੀਂ ਸੁਸਾਇਟੀ ਦੇ ਵੀ ਮੈਂਬਰ ਹਾਂ। ਉਸ ਸੁਸਾਇਟੀ ਦੇ ਮੈਂਬਰ ਹੋਣ ਦੇ ਨਾਤੇ ਜਿਹੜੇ ਵਰਗ ਹੈ ਜਿਨ੍ਹਾਂ ਨੂੰ ਕੁਝ ਬੈਨੀਫਿਟਸ ਜਿਹੜੇ ਹੈਗੇ ਆ ਉਹ ਦਿੱਤੇ ਦਿੱਤੇ ਗਏ ਆ, ਉਹ ਜਿਹੜੇ ਬੈਨੀਫਿਟਸ ਦਿੱਤੇ ਗਏ ਹੈਗੇ ਆ ਉਹ ਕਾਫੀ ਅੱਛੇ ਅਨਾਉਂਸ ਕੀਤੇ ਗਏ ਆ, ਜਿਵੇਂ ਕਿ ਪੀਐਮ ਆਵਾਸ ਯੋਜਨਾ ਜਿਹੜੀ ਹੈਗੀ ਹੈ, ਇਹ ਗ੍ਰਾਮੀਣ ਦੇ ਵਿੱਚ ਦਸਾਂ ਸਾਲਾਂ 'ਚ ਤਿੰਨ ਕਰੋੜ ਘਰ ਬਣੇ ਸੀ, ਜਿਹਦੀ 'ਚ ਐਵਰੇਜ ਅਸੀਂ ਲਾ ਸਕਦੇ ਹਾਂ ਤੀਹ ਲੱਖ, ਲੇਕਿਨ ਅਗਲੇ ਪੰਜਾਂ ਸਾਲਾਂ ਦਾ ਟਾਰਗੇਟ ਜਿਹੜਾ ਰੱਖਿਆ ਗਿਆ ਦੋ ਕਰੋੜ ਘਰਾਂ ਦਾ, ਮਤਲਬ ਕਿ ਚਾਲੀ ਲੱਖ ਪਰ ਈਅਰ ਜਿਹੜੇ ਹੈਗੇ ਘਰ ਕ੍ਰੀਏਟ ਕੀਤੇ ਜਾਣੇ ਆ। ਇੱਦਾਂ ਹੀ ਜੇ ਅਸੀਂ ਗੱਲ ਕਰੀਏ ਮੈਡੀਕਲ ਕਾਲਜਿਸ, ਉਹਨਾਂ ਦੀ ਜਿਹੜੀ ਗਿਣਤੀ ਵਧਾਉਣ ਵਾਸਤੇ ਜਿਹੜੀ ਕਮੇਟੀ ਬਣਾਈ ਗਈ ਹੈ, that is a welcome step. ਇੱਦਾਂ ਹੀ ਇੱਕ ਸਰਵਾਈਕਲ ਕੈਂਸਰ ਵਾਸਤੇ ਨੌਂ ਤੋਂ ਚੌਦਾਂ ਸਾਲ ਦੇ ਬੱਚੀਆਂ ਜਿਹੜੇ ਹੈਗੀਆਂ, ਉਹਨਾਂ ਨੂੰ ਫ੍ਰੀ ਜਿਹੜਾ ਟੀਕਾਕਰਨ ਹੈਗਾ, ਉਹ ਇੱਕ ਅੱਛਾ ਸਟੈਪ ਹੈਗਾ।
ਜੇ ਅਸੀਂ ਗ੍ਰੀਨ ਐਨਰਜੀ ਦੀ ਗੱਲ ਕਰੀਏ ਤਾਂ ਗ੍ਰੀਨ ਐਨਰਜੀ ਵਿੱਚ ਇੱਕ ਗੀਗਾਵਾਟ ਵਿੰਡ ਐਨਰਜੀ ਕ੍ਰੀਏਟ ਕਰਨ ਦਾ ਜਿਹੜਾ ਹੈਗਾ ਗਵਰਨਮੈਂਟ ਨੇ ਟੀਚਾ ਰੱਖਿਆ ਹੈਗਾ ਔਰ ਉਹ ਇੱਕ ਬਹੁਤ ਹੀ ਵਧੀਆ ਸਟੈਪ ਹੈਗਾ। ਸੋਲਰ ਜਿਹੜੇ ਰੂਫ ਟੌਪ ਹੈਗੇ, ਉਹ ਇੱਕ ਕਰੋੜ ਸੋਲਰ ਰੂਫ ਟੌਪ ਜਿਹੜੇ ਆ ਉਹ ਕ੍ਰੀਏਟ ਕੀਤੇ ਜਾਣੇ, ਜਿਹਦੇ ਨਾਲ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਆ ਉਹ ਇੱਕ ਕਰੋੜ ਘਰਾਂ ਨੂੰ ਮਿਲਣੀ ਹੈਗੀ ਹੈ। ਇੱਦਾਂ ਹੀ ਇਲੈਕਟ੍ਰਿਕ ਬੱਸਿਸ ਦੇ ਉੱਤੇ ਗਵਰਨਮੈਂਟ ਨੇ ਕਾਫੀ ਫੋਕਸ ਦਿੱਤਾ ਹੈਗਾ ਔਰ ਉਹਦੇ ਇਲਾਵਾ ਆਰ ਐਨ ਡੀ ਵਾਸਤੇ ਜੇ ਅਸੀਂ ਗੱਲ ਕਰੀਏ ਤਾਂ ਇੱਕ ਲੱਖ ਕਰੋੜ ਰੁਪਈਆ ਜਿਹੜਾ ਹੈਗਾ ਉਹਦਾ ਇੱਕ ਕਾਰਪਸ ਕ੍ਰੀਏਟ ਕੀਤਾ ਹੈ, ਜਿਹਦੇ ਨਾਲ ਅਸੀਂ ਅੱਛੀ ਜੇ ਆਰ ਐਨ ਡੀ ਕਰਦੇ ਹੈਗੇ ਆ ਤਾਂ ਉਹਦੇ ਨਾਲ ਜਿਹੜਾ ਉਹ ਅੱਛਾ ਮਤਲਬ ਜਿਹੜਾ ਸਾਡੀ ਇੰਡਸਟਰੀ ਨੂੰ ਬੈਨੀਫਿਟ ਮਿਲ ਸਕਦਾ।
ਗਵਰਨਮੈਂਟ ਦਾ ਜਿਹੜਾ ਓਵਰਆਲ ਬਜਟ ਹੈ, ਉਹਦਾ ਕਾਫੀ focus on rural India, on women empowerment, green energy and providing affordable and social rural development and living. Solar ਦਾ ਇੱਕ ਅਨਾਉਂਸਮੈਂਟ ਕੀਤਾ ਗਿਆ ਕਿ almost, if my figures are right, one crore households ਨੂੰ three hundred units ਦਿੱਤੀ ਜਾਏਗੀ, which is a good uh, uh, step in the budget. Medical colleges increase ਕਰ ਰਹੇ ਹਨ, ਉਹ ਵੀ ਇੱਕ ਅੱਛਾ ਸਟੈਪ ਆ। ਫਾਰਮਰਸ ਲਈ ਕਾਫੀ ਸਕੀਮਸ ਅਨਾਉਂਸ ਹੋਈਆਂ ਐਂਡ ਐਮਐਸਪੀ ਦਾ ਵੀ ਮੈਂਸ਼ਨ ਕੀਤਾ ਕਿ ਐਮਐਸਪੀ ਵੀ ਇਨਕਰੀਜ਼ ਹੋਈ ਆ, ਬਟ ਕਾਫੀ ਸਕੀਮਸ ਫਾਰਮਰਸ ਲਈ ਅਨਾਉਂਸ ਹੋਈਆਂ ਨੇ। ਟੈਕਨੋਲੋਜੀ ਸਾਈਡ ਤੇ fifty year interest free loans so that young entrepreneurs ਨੂੰ, ਸਟਾਰਟਅਪਸ ਨੂੰ ਇੱਕ ਬੈਨੀਫਿਟ ਮਿਲੇ। ਰੇਲਵੇਜ਼ ਦਾ ਜ਼ਿਕਰ ਹੋਇਆ for corridors on freight, ports and to reduce traffic. E V industry the we mention ਕਾਫੀ ਆਇਆ on charging stations, E V buses. Tourism ਨੂੰ ਬੂਸਟ ਦਿੱਤਾ ਗਿਆ on specially spiritual tourism, and of course, interestingly, Lakshadweep the we mention ਹੋਇਆ ਕਿ ਉੱਥੇ ਗਵਰਨਮੈਂਟ ਕਾਫੀ ਇਨਵੈਸਟਮੈਂਟ ਕਰੇਗੀ।
ਸਕਿੱਲ ਇੰਡੀਆ ਦੇ ਵਿੱਚ ਉਹਨਾਂ ਨੇ ਬਹੁਤ ਸਾਰਾ ਵਾਧਾ ਹੋਇਆ, ਇੱਕ ਪੁਆਇੰਟ ਚਾਰ ਕਰੋੜ ਯੂਥ ਨੂੰ ਉਹਨਾਂ ਨੇ ਸਕਿੱਲ ਮੈਨੇਜਮੈਂਟ ਵਾਸਤੇ ਸਿਖਾਇਆ। ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਦਾ ਜਿਹੜਾ ਉਹਨਾਂ ਨੇ ਦੱਸਿਆ, ਅਚੀਵਮੈਂਟ ਦੱਸੀਆਂ ਨੇ, ਪਹਿਲਾਂ ਉਹਨਾਂ ਨੇ ਅਚੀਵਮੈਂਟ ਦੱਸੀਆਂ ਨੇ, ਉਹਦੇ ਬਾਰੇ ਗੱਲ ਹੈ। ਸੱਤਰ ਪਰਸੈਂਟ ਟੂ the women ਦਿੱਤਾ ਉਹਨਾਂ ਨੇ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਦੇ ਵਿੱਚ। ਐਜੂਕੇਸ਼ਨ ਦੇ ਵਿੱਚ, ਵਿਮਨ ਐਜੂਕੇਸ਼ਨ ਦੇ ਵਿੱਚ ਅਠਾਈ ਪਰਸੈਂਟ ਦੀ ਗਰੋਥ ਹੋਈ ਹੈ। ਮੁਦਰਾ ਲੋਨ ਜਿਹੜਾ ਸਤਾਈ ਲੱਖ ਕਰੋੜ ਰੁਪਈਆ ਵੰਡਿਆ ਗਿਆ, ਉਹਦੇ ਨਾਲ ਇੰਡਸਟਰੀ ਤਾਂ ਪ੍ਰਫੁੱਲਤ ਹੋਈ ਹੈ, ਕਿਉਂਕਿ ਉਹਨਾਂ ਨੇ ਜੋ ਕੁਛ ਅੱਜ ਜੇ ਕਹੀਏ ਨਾ, ਸਾਨੂੰ ਕੋਈ ਉਮੀਦ ਸੀ, ਸਾਡਾ ਸੋਚਣਾ ਹੀ ਨਹੀਂ ਸੀਗਾ ਵੀ ਇੰਟਰਿਮ ਬਜਟ ਨਾ ਸਾਨੂੰ ਕੁਝ ਦੇ ਸਕਦੇ ਨੇ, ਨਾ ਸਾਡੇ ਕੋਲੋਂ ਕੁਝ ਲੈ ਸਕਦੇ ਨੇ। ਨੋ ਚੇਂਜਸ ਐਟ ਆਲ। ਜਿਸ ਤਰ੍ਹਾਂ ਉਹਨਾਂ ਨੇ ਅਨਾਉਂਸ ਕੀਤਾ, no change in income tax, no change in indirect taxes, import duty ਕਰ ਹੀ ਨਹੀਂ ਸਕਦੇ ਸੀ। ਤੇ ਇਸ ਕਰਕੇ ਉਹਨਾਂ ਨੇ ਸਾਫ਼ ਜਵਾਬ ਦਿੱਤਾ। ਔਰ ਉਹਨਾਂ ਨੇ ਦੋ ਤਿੰਨ ਚੀਜ਼ਾਂ ਜੇ ਦੱਸਿਆ, ਰੂਰਲ ਹਾਊਸਿਸ ਜਿਹੜੇ ਨੇ ਤਿੰਨ ਕਰੋੜ ਬਣਾ ਚੁੱਕੇ ਨੇ, ਦੋ ਕਰੋੜ ਦਾ ਉਹਨਾਂ ਨੇ ਟਾਰਗੇਟ ਰੱਖਿਆ।
ਜਿਹੜਾ ਈਵੀ ਚਾਰਜਿਸ ਵਾਸਤੇ, ਈਵੀ ਵਾਸਤੇ ਬਹੁਤ ਅੱਛਾ ਦਿੱਤਾ ਹੈਗਾ। ਈਵੀ ਚਾਰਜਿਸ ਵਾਸਤੇ ਗਵਰਨਮੈਂਟ ਬੜਾ ਅੱਛਾ ਸਪੋਰਟ ਕਰੇਗੀ। ਬਹੁਤ ਸਾਰੇ ਹੁਣ ਈਵੀ ਚਾਰਜਿਸ ਜਗ੍ਹਾ ਜਗ੍ਹਾ ਆਉਣਗੇ, ਉਹਦਾ ਫਾਇਦਾ ਹੋਏਗਾ। ਉਹਦੇ ਨਾਲ ਕੀ ਹੋਏਗਾ, ਜਿਹੜੇ ਬਿਜਲੀ ਦਾ ਬਿੱਲ ਬਣੇਗਾ ਉਹ ਵੀ ਅੱਛਾ ਬਣੇਗਾ ਤੇ ਉਹਦੇ ਨਾਲ ਬਿਜਲੀ ਦੀ ਗਰੋਥ ਹੋਏਗੀ। ਇੱਕ ਇਹਨਾਂ ਨੇ ਫੋਕਸ ਕੀਤਾ ਹੈਗਾ ਜਿਹੜੇ ਮੋਰ ਮੈਡੀਕਲ ਕਾਲਜਸ, ਜਿਹੜਾ ਹੁਣ ਅਗਾਂਹ ਆਉਣ ਵਾਸਤੇ ਜੇ ਕੁਛ ਤਾਂ ਚੀਜ਼ਾਂ ਉਹਨਾਂ ਨੇ ਕਹੀਆਂ ਨੇ, ਦੱਸਾਂਗੇ, ਮੈਡੀਕਲ ਕਾਲਜ ਬਹੁਤ ਅਸੀਂ ਲਿਆਉਣਗੇ। ਔਰ ਇੱਕ ਸਾਰਿਆਂ ਨਾਲੋਂ ਵਧੀਆ ਚੀਜ਼ ਕੀਤੀ ਹੈ ਬਿਜਲੀ ਦੇ ਬਿੱਲ ਘਟਾਉਣ ਵਾਸਤੇ, ਇੱਕ ਕਰੋੜ ਹਾਊਸਿਸ ਨੂੰ ਰੂਫ ਟਾਪ ਸੋਲਰ ਪੈਨਲ ਲਗਾਉਣ ਦੀ ਸੋ ਦੇਣਗੇ, ਮਦਦ ਦੇਣਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।